ਦੋਸਤੋ, ਬਹੁਤ ਪੁਰਾਣੀ ਗੱਲ ਆ, ਬਗਦਾਦ ਦੇ ਮਸ਼ਹੂਰ ਬਾਜ਼ਾਰ ਵਿੱਚ ਫਜ਼ਲ ਨਾਮਕ ਸ਼ਖਸ ਇੱਕ ਛੋਟਾ ਜਿਹਾ ਢਾਬਾ ਚਲਾਉਂਦਾ ਸੀ। ਫਜ਼ਲ ਸਾਰਾ ਦਿਨ ਜਲਦੇ ਤੰਦੂਰ ਵਿੱਚ ਰੋਟੀਆਂ ਤੇ ਨਾਨ ਬਣਾ ਕੇ ਵੇਚਦਾ ਤੇ ਜੋ ਪੈਸੇ ਬਣਦੇ ਉਹਨਾਂ ਨਾਲ ਆਪਣੇ ਪਰਿਵਾਰ ਦਾ ਪੇਟ ਭਰਦਾ। ਫਜ਼ਲ ਬਹੁਤ ਹੀ ਨੇਕ ਤੇ ਰਹਿਮਦਿਲ ਇਨਸਾਨ ਸੀ। ਜਦੋਂ ਵੀ ਕੋਈ ਗਰੀਬ ਉਸ ਤੋਂ ਰੋਟੀ ਮੰਗਦਾ ਤਾਂ ਉਹ ਮੁਫਤ ਵਿੱਚ ਉਹਨਾਂ ਨੂੰ ਰੋਟੀਆਂ ਖਵਾ ਦਿੰਦਾ। ਫਜ਼ਲ ਦਾ ਇਹ ਰੋਜ਼ ਦਾ ਕੰਮ ਸੀ ਕਿ ਜੋ ਵੀ ਰੋਟੀਆਂ ਤੇ ਨਾਨ ਜਲ ਜਾਂਦੇ ਜਾਂ ਜੋ ਵੀ ਆਟਾ ਬਚ ਜਾਂਦਾ, ਉਹ ਉਸ ਨੂੰ ਨੇੜੇ ਦੀ ਇੱਕ ਨਦੀ ਵਿੱਚ ਪਾ ਆਉਂਦਾ। ਜਦੋਂ ਉਹ ਮਛਲੀਆਂ ਨੂੰ ਇਹ ਖਾਣਾ ਪਾਉਂਦਾ ਤਾਂ ਉਸ ਨੂੰ ਇੱਕ ਅਜੀਬ ਜਿਹੀ ਖੁਸ਼ੀ ਮਹਿਸੂਸ ਹੁੰਦੀ। ਇੱਕ ਦਿਨ ਇੱਕ ਸੁਦਾਗਰ ਉਸ ਦੇ ਕੋਲ ਆਇਆ ਤੇ ਉਸਨੇ ਕੁਝ ਨਾਨ ਫਜ਼ਲ ਕੋਲੋਂ ਖਰੀਦੇ। ਨਾਨ ਖਰੀਦਣ ਤੋਂ ਬਾਅਦ ਸੁਦਾਗਰ ਨੇ ਫਜ਼ਲ ਨੂੰ ਕਿਹਾ ਕਿ ਤੂੰ ਭਲਾ ਆਦਮੀ ਜਾਪਦਾ, ਇਸ ਲਈ ਮੈਂ ਸੋਚਿਆ ਕਿ ਤੇਰੀ ਮਦਦ ਕਰਨੀ ਚਾਹੀਦੀ ਹੈ। ਤੂੰ ਸਾਰਾ ਦਿਨ ਇੱਥੇ ਨਾਨ ਬਣਾਉਂਦਾ ਰਹਿਣਾ ਤੇ ਇੰਨੀ ਮਿਹਨਤ ਦੇ ਬਾਅਦ ਵੀ ਤੂੰ ਇੰਨੇ ਕੁ ਪੈਸੇ ਹੀ ਬਣਾ ਪਾਉਂਦਾ ਹੋਵੇਂਗਾ ਜਿਸ ਨਾਲ ਤੇਰਾ ਗੁਜ਼ਾਰਾ ਵੀ ਮੁਸ਼ਕਲ ਨਾਲ ਹੁੰਦਾ ਜਾਪਦਾ। ਮੈਨੂੰ ਇੱਕ ਭਲੇ ਆਦਮੀ ਦੀ ਤਲਾਸ਼ ਆ ਜਿਸ ਨੂੰ ਮੈਂ ਆਪਣੇ ਕੰਮ ਤੇ ਰੱਖਣਾ ਚਾਹੁੰਦਾ। ਮੈਂ ਜਿਸ ਵੀ ਸ਼ਖਸ ਨੂੰ ਕੰਮ ਤੇ ਰੱਖਾਂਗਾ ਉਸ ਨੂੰ ਚਾਲੀ ਦਿਨਾਂ ਤੱਕ ਕੋਈ ਵੀ ਕੰਮ ਨਹੀਂ ਕਰਨਾ ਪਵੇਗਾ, ਪਰ ਚਾਲੀ ਦਿਨਾਂ ਤੋਂ ਬਾਅਦ ਉਸ ਨੂੰ ਮੇਰਾ ਸਿਰਫ ਦੋ ਘੰਟਿਆਂ ਦਾ ਕੰਮ ਕਰਨਾ ਪਵੇਗਾ ਤੇ ਮੈਂ ਇਹ ਕੰਮ ਤੈਨੂੰ ਦੇਣਾ ਚਾਹੁੰਦਾ ਵਾਂ। ਤਾਂ ਤੂੰ ਦੱਸ ਬਈ ਇਹ ਕੰਮ ਕਰਨ ਲਈ ਰਾਜੀ ਆਂ? ਜੇਕਰ ਤੂੰ ਇਹ ਕੰਮ ਲਈ ਰਾਜੀ ਹੋ ਜਾਂਦਾ ਤਾਂ ਮੈਂ ਤੈਨੂੰ ਹਰ ਮਹੀਨੇ ਚਾਲੀ ਸੋਨੇ ਦੇ ਸਿੱਕੇ ਦਿਆ ਕਰਾਂਗਾ। ਫਜ਼ਲ ਨੂੰ ਸੁਦਾਗਰ ਦੀ ਇਹ ਗੱਲ ਬਹੁਤ ਸਹੀ ਲੱਗੀ, ਕਿਉਂਕਿ ਉਹ ਆਪਣੀ ਹੈਸੀਅਤ ਦੇ ਹਿਸਾਬ ਨਾਲ ਪੂਰੇ ਮਹੀਨੇ ਦੇ ਸਿਰਫ ਪੰਜ ਤੋਂ ਛੇ ਸੋਨੇ ਦੇ ਸਿੱਕੇ ਹੀ ਕਮਾ ਪਾਉਂਦਾ ਸੀ। ਫਜ਼ਲ ਨੇ ਸੁਦਾਗਰ ਦੀ ਗੱਲ ਜਿਹੜੀ ਸੀ ਉਹ ਮੰਨ ਲਈ ਤੇ ਉਸ ਨਾਲ ਕੰਮ ਕਰਨ ਲਈ ਚਲਿਆ ਗਿਆ। ਸੁਦਾਗਰ ਨੇ ਪਹਿਲੇ ਚਾਲੀ ਦਿਨਾਂ ਤੱਕ ਉਸ ਤੋਂ ਕੋਈ ਕੰਮ ਨਾ ਲਿਆ ਤੇ ਇਕਤਾਲੀਵੇਂ ਦਿਨ ਦੀ ਰਾਤ ਨੂੰ ਸੁਦਾਗਰ ਬੋਲਿਆ ਵੀ ਦੋਸਤ ਚੱਲ, ਮੈਂ ਤੈਨੂੰ ਅੱਜ ਇੱਕ ਕੰਮ ਦਿੰਦਾ ਵਾਂ, ਤੂੰ ਤਿਆਰ ਆ? ਤਾਂ ਫਜ਼ਲ ਬੋਲਿਆ ਵੀ ਜੀ ਮੈਂ ਬਿਲਕੁਲ ਤਿਆਰ ਆ, ਪਰ ਕਰਨਾ ਕੀ ਆ? ਤਾਂ ਸੁਦਾਗਰ ਜਿਹੜਾ ਸੀ ਉਹ ਬੋਲਿਆ ਕਿ ਅਸਤਬਲ ਵਿੱਚ ਮੇਰਾ ਇੱਕ ਘੋੜਾ ਬੰਨਿਆ ਹੋਇਆ ਵਾ ਤੇ ਉਸ ਘੋੜੇ ਦੇ ਕੋਲ ਇੱਕ ਬੋਰੀ ਪਈ ਆ, ਉਹ ਬੋਰੀ ਘੋੜੇ ਤੇ ਲੱਦ ਕੇ ਮੇਰੇ ਕੋਲ ਲੈ ਕੇ ਆ ਜਾ। ਫਜ਼ਲ ਫੌਰਨ ਅਸਤਬਲ ਵਿੱਚ ਗਿਆ ਤੇ ਦੇਖਿਆ ਵੀ ਉੱਥੇ ਇੱਕ ਘੋੜਾ ਬੰਨਿਆ ਹੋਇਆ ਵਾ ਤੇ ਉਸ ਦੇ ਕੋਲ ਇੱਕ ਜਿਹੜੀ ਬੋਰੀ ਪਈ ਹੋਈ ਆ। ਫਜ਼ਲ ਨੇ ਸੋਚਿਆ ਕਿ ਆਖਰ ਕੀ ਕੰਮ ਹੋ ਸਕਦਾ ਵਾ। ਇਹ ਸੋਚਦੇ ਸੋਚਦੇ ਉਸਨੇ ਬੋਰੀ ਘੋੜੇ ਤੇ ਰੱਖੀ ਤੇ ਸਿੱਧਾ ਸੁਦਾਗਰ ਦੇ ਕੋਲ ਪਹੁੰਚ ਗਿਆ। ਸੁਦਾਗਰ ਬੋਲਿਆ, ਬਹੁਤ ਖੂਬ ਮੇਰੇ ਦੋਸਤ, ਹੁਣ ਸਾਨੂੰ ਨਦੀ ਦੇ ਕੋਲ ਪਹਾੜ ਦੀ ਇੱਕ ਚੋਟੀ ਦੇ ਕੋਲ ਜਾਣਾ ਵਾ।
ਫਜ਼ਲ ਬੋਲਿਆ, ਜਿਵੇਂ ਤੁਹਾਡਾ ਹੁਕਮ ਜੀ। ਤੇ ਉਹ ਦੋਨੋਂ ਜਣੇ ਘਰ ਤੋਂ ਚੱਲ ਪਏ। ਜਦੋਂ ਉਹ ਨਦੀ ਕਿਨਾਰੇ ਪਹੁੰਚੇ ਤਾਂ ਸੁਦਾਗਰ ਬੋਲਿਆ, ਇੱਥੇ ਰੁਕੋ, ਹੁਣ ਇਸ ਬੋਰੀ ਨੂੰ ਘੋੜੇ ਤੋਂ ਥੱਲੇ ਉਤਾਰੋ। ਫਜ਼ਲ ਨੇ ਉਦਾਂ ਹੀ ਕੀਤਾ। ਫਿਰ ਸੁਦਾਗਰ ਨੇ ਕਿਹਾ, ਹੁਣ ਇਸ ਬੋਰੀ ਨੂੰ ਖੋਲ੍ਹ ਕੇ ਇਸ ਵਿੱਚ ਗਾਂ ਦੀ ਖੱਲ ਹੋਵੇਗੀ, ਤੂੰ ਉਸ ਖੱਲ ਨੂੰ ਬਾਹਰ ਕੱਢ। ਇਹ ਸੁਣ ਕੇ ਤਾਂ ਫਜ਼ਲ ਜਿਹੜਾ ਕੰਬ ਗਿਆ। ਉਸਨੇ ਦਿਲ ਵਿੱਚ ਸੋਚਿਆ ਵੀ ਰੱਬ ਜਾਣੇ ਪਤਾ ਨਹੀਂ ਕਿਹੜਾ ਐਦਾਂ ਦਾ ਕੰਮ ਹੈ ਜੋ ਗਾਂ ਦੀ ਖੱਲ ਨਾਲ ਕੀਤਾ ਜਾਂਦਾ ਵਾ। ਡਰਦੇ ਡਰਦੇ ਫਜ਼ਲ ਨੇ ਬੋਰੀ ਖੋਲ੍ਹੀ ਤੇ ਖੱਲ ਨੂੰ ਬਾਹਰ ਕੱਢਿਆ। ਫਿਰ ਸੁਦਾਗਰ ਬੋਲਿਆ, ਮੈਂ ਦੇਖਣਾ ਕਿ ਇਹ ਖੱਲ ਕਿੰਨੀ ਕੁ ਵੱਡੀ ਆ, ਲਿਹਾਜ਼ਾ ਤੂੰ ਇਸ ਦੇ ਵਿੱਚ ਦਾਖਲ ਹੋ ਜਾ। ਫਜ਼ਲ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ ਤੇ ਡਰਦਾ ਡਰਦਾ ਉਹ ਇਸ ਖੱਲ ਦੇ ਵਿੱਚ ਦਾਖਲ ਹੋ ਗਿਆ। ਜਿਵੇਂ ਹੀ ਉਹ ਖੱਲ ਦੇ ਵਿੱਚ ਦਾਖਲ ਹੋਇਆ ਤਾਂ ਸੁਦਾਗਰ ਨੇ ਜਲਦੀ ਨਾਲ ਉਸ ਖੱਲ ਨੂੰ ਬਾਹਰੋਂ ਬੰਨ੍ਹ ਦਿੱਤਾ। ਫਜ਼ਲ ਵਿਚਾਰਾ ਚਿੱਲਾਉਂਦਾ ਰਿਹਾ, ਤੜਫਦਾ ਰਿਹਾ ਉਸ ਬੇਵਕੂਫ ਇਨਸਾਨ ਤੋਂ ਵੀ ਇਹ ਤੂੰ ਕੀ ਕਰ ਰਿਹਾ, ਚੀਕਦਾ ਰਿਹਾ ਵੀ ਤੂੰ ਮੈਨੂੰ ਧੋਖਾ ਦਿੱਤਾ। ਤਾਂ ਸੁਦਾਗਰ ਜ਼ੋਰ-ਜ਼ੋਰ ਨਾਲ ਹੱਸਣ ਲੱਗਿਆ। ਫਿਰ ਥੋੜ੍ਹੀ ਦੇਰ ਬਾਅਦ ਦੋ ਵੱਡੇ ਵੱਡੇ ਪੰਛੀ ਉੱਥੇ ਆਏ ਤੇ ਖੱਲ ਵਿੱਚ ਬੰਨੇ ਫਜ਼ਲ ਨੂੰ ਪੰਜਿਆਂ ਨਾਲ ਚੁੱਕ ਕੇ ਪਹਾੜ ਦੀ ਚੋਟੀ ਤੇ ਲੈ ਗਏ। ਪਹਾੜ ਦੀ ਚੋਟੀ ਤੇ ਜਾ ਕੇ ਪੰਛੀਆਂ ਨੇ ਖੱਲ ਨੂੰ ਨੋਚਣਾ ਸ਼ੁਰੂ ਕਰ ਦਿੱਤਾ ਤੇ ਜਿਸ ਨਾਲ ਜਿਹੜੀ ਖੱਲ ਸੀ ਉਹ ਫਟ ਗਈ ਤੇ ਫਜ਼ਲ ਘਬਰਾਉਂਦਾ ਹੋਇਆ ਬਾਹਰ ਨਿਕਲਿਆ। ਫਜ਼ਲ ਨੂੰ ਦੇਖ ਕੇ ਪਰਿੰਦੇ ਉੱਥੋਂ ਚਲੇ ਗਏ। ਹੁਣ ਫਜ਼ਲ ਉਸ ਚੋਟੀ ਤੇ ਇਕੱਲਾ ਸੀ। ਉਹ ਇੱਧਰ ਉੱਧਰ ਭੱਜਿਆ ਤਾਂ ਕਿ ਉਹ ਚੋਟੀ ਤੋਂ ਥੱਲੇ ਉਤਰ ਸਕੇ, ਪਰ ਪਹਾੜ ਦੀ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਨਹੀਂ ਸੀ। ਉਸ ਨੂੰ ਆਪਣੀ ਇਸ ਨਾਦਾਨੀ ਉੱਪਰ ਬਹੁਤ ਹੀ ਪਛਤਾਵਾ ਹੋ ਰਿਹਾ ਸੀ। ਫਿਰ ਉਸਨੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਅਚਾਨਕ ਥੱਲਿਓਂ ਆਵਾਜ਼ ਆਈ ਕਿ ਚਿੱਲਾ ਨਾ, ਰੌਲਾ ਨਾ ਪਾ, ਜੇ ਤੂੰ ਥੱਲੇ ਉਤਰਨਾ ਚਾਹੁੰਦਾ ਤਾਂ ਰਸਤਾ ਮੈਂ ਤੈਨੂੰ ਦੱਸਾਂਗਾ, ਪਰ ਤੈਨੂੰ ਤੇਰਾ ਕੰਮ ਪਹਿਲਾਂ ਪੂਰਾ ਕਰਨਾ ਪਵੇਗਾ। ਇਹ ਆਵਾਜ਼ ਉਸ ਸੁਦਾਗਰ ਦੀ ਸੀ ਜਿਸ ਦੀ ਵਜ੍ਹਾ ਨਾਲ ਫਜ਼ਲ ਇਸ ਹਾਲਤ ਵਿੱਚ ਪਹੁੰਚਿਆ ਸੀ। ਫਜ਼ਲ ਬੋਲਿਆ, ਮੈਂ ਤੇਰਾ ਕੰਮ ਜ਼ਰੂਰ ਕਰਾਂਗਾ, ਪਰ ਰੱਬ ਦੇ ਵਾਸਤੇ ਮੈਨੂੰ ਇੱਥੋਂ ਨਿਕਲਣ ਦਾ ਰਸਤਾ ਦੱਸ ਦੇ। ਤਾਂ ਸੁਦਾਗਰ ਬੋਲਿਆ, ਪਹਿਲਾਂ ਤੈਨੂੰ ਮੇਰਾ ਕੰਮ ਕਰਨਾ ਪਵੇਗਾ, ਫਿਰ ਹੀ ਤੂੰ ਇੱਥੋਂ ਥੱਲੇ ਉਤਰ ਸਕੇਗਾ, ਨਹੀਂ ਤਾਂ ਤੂੰ ਇੱਥੇ ਹੀ ਭੁੱਖਾ ਪਿਆਸਾ ਮਰ ਜਾਵੇਂਗਾ। ਤਾਂ ਫਜ਼ਲ ਬੋਲਿਆ, ਮੈਨੂੰ ਦੱਸ ਕੀ ਕਰਨਾ? ਸੁਦਾਗਰ ਬੋਲਿਆ, ਆਪਣੇ ਖੱਬੇ ਪਾਸੇ ਦੇਖ, ਉੱਥੇ ਇੱਕ ਗੁਫਾ ਵਾ ਤੇ ਉਸ ਗੁਫਾ ਦੇ ਅੰਦਰ ਬੇਸ਼ੁਮਾਰ ਹੀਰੇ ਜਵਾਹਰਤ ਪਏ ਹਨ। ਤੂੰ ਉਹਨਾਂ ਹੀਰੇ ਤੇ ਜਵਾਹਰਾਤਾਂ ਨੂੰ ਮੇਰੇ ਕੋਲ ਥੱਲੇ ਸੁੱਟ। ਜਦੋਂ ਮੇਰੀ ਇਹ ਬੋਰੀ ਭਰ ਜਾਵੇਗੀ ਤਾਂ ਮੈਂ ਤੈਨੂੰ ਬਹੁਤ ਸਾਰਾ ਇਨਾਮ ਦੇਵਾਂਗਾ ਤੇ ਥੱਲੇ ਉਤਰਨ ਦਾ ਰਸਤਾ ਵੀ ਦੱਸ ਦਿਆਂਗਾ। ਇਹ ਸੁਣ ਕੇ ਫਜ਼ਲ ਉਸ ਗੁਫਾ ਵੱਲ ਨੂੰ ਗਿਆ ਜਿੱਥੇ ਉਹ ਹੀਰੇ ਜਵਾਹਰ ਜਿਹੜੇ ਸੀ ਪਏ ਸੀ। ਜਦੋਂ ਫਜ਼ਲ ਅੰਦਰ ਦਾਖਲ ਹੋਇਆ ਤਾਂ ਵਾਕਿਆ ਹੀ ਉਹ ਦੇਖ ਕੇ ਹੈਰਾਨ ਹੀ ਰਹਿ ਗਿਆ। ਉੱਥੇ ਬਹੁਤ ਸਾਰਾ ਖਜ਼ਾਨਾ ਪਿਆ ਸੀ, ਪਰ ਨਾਲ ਹੀ ਉਸ ਦਾ ਚਿਹਰਾ ਪੀਲਾ ਪੈ ਗਿਆ। ਜਦੋਂ ਉਸਨੇ ਦੂਜੇ ਪਾਸੇ ਦੇਖਿਆ ਤਾਂ ਉੱਥੇ ਬਹੁਤ ਸਾਰੇ ਇਨਸਾਨਾਂ ਦੀਆਂ ਹੱਡੀਆਂ ਹੀ ਹੱਡੀਆਂ ਪਈਆਂ ਸਨ। ਫਿਰ ਨਾਲ ਹੀ ਸੁਦਾਗਰ ਦੀ ਆਵਾਜ਼ ਆਈ, ਖਜ਼ਾਨਾ ਥੱਲੇ ਸੁੱਟ। ਉਹ ਕਹਿੰਦੇ ਨੇ ਨਾ ਕਿ ਬੰਦਾ ਮਰਦਾ ਹੋਇਆ ਕੀ ਨਹੀਂ ਕਰਦਾ। ਤਾਂ ਮਜਬੂਰਨ ਫਜ਼ਲ ਖਜ਼ਾਨਾ ਥੱਲੇ ਸੁੱਟਣ ਲੱਗਿਆ। ਸੁਦਾਗਰ ਨੇ ਜਲਦੀ ਨਾਲ ਆਪਣਾ ਥੈਲਾ ਖਜ਼ਾਨੇ ਨਾਲ ਪੂਰਾ ਭਰ ਲਿਆ। ਫਜ਼ਲ ਬੋਲਿਆ, ਭਾਈ ਸਾਹਿਬ, ਤੁਸੀਂ ਜੋ ਕਿਹਾ ਸੀ ਮੈਂ ਉਹ ਕੀਤਾ। ਹੁਣ ਰੱਬ ਦੇ ਵਾਸਤੇ ਮੈਨੂੰ ਥੱਲੇ ਉਤਰਨ ਦਾ ਜਿਹੜਾ ਰਸਤਾ ਨਾ ਉਹ ਦੱਸ ਦਿਓ। ਤਾਂ ਸੁਦਾਗਰ ਜਿਹੜਾ ਸੀ ਉਹ ਹਲਕਾ ਜਿਹਾ ਹੱਸ ਕੇ ਬੋਲਿਆ, ਤੂੰ ਬਹੁਤ ਹੀ ਜ਼ਿਆਦਾ ਬੇਵਕੂਫ ਇਨਸਾਨ ਆ। ਤੈਨੂੰ ਇੱਥੇ ਇੰਨੀਆਂ ਹੱਡੀਆਂ ਦੇਖ ਕੇ ਵੀ ਸਮਝ ਨਹੀਂ ਆਈ ਕਿ ਇਸ ਪਹਾੜੀ ਦੀ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਨਹੀਂ ਆ। ਹੁਣ ਤੇਰਾ ਵੀ ਉਹੀ ਹਾਲ ਹੋਵੇਗਾ ਜੋ ਇਹਨਾਂ ਲੋਕਾਂ ਦਾ ਹੋਇਆ ਵਾ। ਇਹ ਕਹਿ ਕੇ ਸੁਦਾਗਰ ਉੱਥੋਂ ਚਲਿਆ ਗਿਆ। ਫਜ਼ਲ ਨੂੰ ਆਪਣੀ ਇਸ ਬੇਵਕੂਫੀ ਤੇ ਬਹੁਤ ਹੀ ਗੁੱਸਾ ਆ ਰਿਹਾ ਸੀ। ਉਸ ਸਮੇਂ ਉਸ ਨੂੰ ਬਸ ਆਪਣੀ ਜਾਨ ਦੀ ਪਈ ਹੋਈ ਸੀ। ਇੰਨੀ ਜ਼ਿਆਦਾ ਦੌਲਤ ਉਸ ਦੇ ਸਾਹਮਣੇ ਪਈ ਸੀ, ਪਰ ਉਹਨਾਂ ਹੀਰਿਆਂ ਦੀ ਚਮਕ ਉਸ ਨੂੰ ਫਿੱਕੀ ਲੱਗ ਰਹੀ ਸੀ। ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਯਾਦ ਸਤਾਉਣ ਲੱਗੀ ਤਾਂ ਨਾਲ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਰੱਬ ਅੱਗੇ ਅਰਦਾਸ ਕਰਨ ਲੱਗਿਆ ਕਿ ਉਹ ਆਪਣੇ ਪਰਿਵਾਰ ਨੂੰ ਸਹੀ ਸਲਾਮਤ ਮਿਲ ਸਕੇਗਾ। ਫਿਰ ਥੋੜ੍ਹੇ ਸਮੇਂ ਬਾਅਦ ਉਸਨੇ ਸੋਚਿਆ ਕਿ ਜੇ ਇੱਥੇ ਹੀ ਪਿਆ ਮਰ ਗਿਆ ਤਾਂ ਮੇਰਾ ਮਾਸ ਜਾਨਵਰਾਂ ਦੀ ਖੁਰਾਕ ਬਣੇਗਾ, ਤੇ ਦੂਸਰੇ ਪਾਸੇ ਜੇ ਮੈਂ ਨਦੀ ਵਿੱਚ ਛਾਲ ਮਾਰ ਦਵਾਂ ਤਾਂ ਮਛਲੀਆਂ ਦੀ ਖੁਰਾਕ ਬਣ ਜਾਵਾਂਗਾ। ਫਿਰ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਸੋਚਿਆ ਕਿ ਮੈਂ ਨਦੀ ਵਿੱਚ ਛਾਲ ਮਾਰੂੰਗਾ, ਕਿਉਂਕਿ ਜੇ ਮੈਂ ਜਿੰਦਾ ਬਚ ਗਿਆ ਤਾਂ ਸ਼ਾਇਦ ਆਪਣੇ ਘਰ ਵਾਲਿਆਂ ਨਾਲ ਮਿਲ ਸਕਾਂ। ਉਹ ਗੁਫਾ ਚੋਂ ਨਿਕਲ ਕੇ ਉਸ ਪਾਸੇ ਗਿਆ ਜਿਸ ਪਾਸੇ ਨਦੀ ਸੀ। ਉਸਨੇ ਥੱਲੇ ਵੇਖਿਆ ਤਾਂ ਨਦੀ ਦਾ ਪਾਣੀ ਦੇਖ ਕੇ ਚਕਰਾ ਗਿਆ। ਪਹਾੜ ਦੀ ਚੋਟੀ ਬਹੁਤ ਹੀ ਉੱਚੀ ਸੀ ਤੇ ਨਦੀ ਵੀ ਬਹੁਤ ਗਹਿਰੀ ਤੇ ਤੇਜ਼ੀ ਨਾਲ ਵਗ ਰਹੀ ਸੀ। ਉਸਨੇ ਅੱਖਾਂ ਬੰਦ ਕੀਤੀਆਂ ਤੇ ਰੱਬ ਦਾ ਨਾਂ ਲੈ ਕੇ ਥੱਲੇ ਨੂੰ ਛਾਲ ਮਾਰ ਦਿੱਤੀ। ਨਦੀ ਵਿੱਚ ਡਿੱਗਦੇ ਹੀ ਮਛਲੀਆਂ ਉਸ ਦੇ ਵੱਲ ਆਉਣ ਲੱਗੀਆਂ, ਪਰ ਜਲਦੀ ਹੀ ਉਹਨਾਂ ਨੇ ਉਸ ਨੂੰ ਪਹਿਚਾਨ ਲਿਆ ਕਿ ਇਹ ਤਾਂ ਉਹੀ ਰੱਬ ਦਾ ਬੰਦਾ ਵਾ ਜੋ ਬਿਨਾਂ ਨਾਗਾ ਪਾਏ ਸਾਨੂੰ ਹਰ ਰੋਜ਼ ਆਟਾ ਖਿਲਾਉਂਦਾ ਸੀ। ਤਾਂ ਮਛਲੀਆਂ ਨੇ ਉਸ ਨੂੰ ਬਿਲਕੁਲ ਵੀ ਨਾ ਛੋਇਆ ਤੇ ਫਜ਼ਲ ਤੈਰਦਾ ਤੈਰਦਾ ਕਿਨਾਰੇ ਤੇ ਪਹੁੰਚ ਗਿਆ। ਉਸ ਦਾ ਸਾਹ ਫੁੱਲਿਆ ਹੋਇਆ ਸੀ, ਪਰ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਦੀ ਜਾਨ ਬਚ ਗਈ। ਉਹ ਫੌਰਨ ਘਰ ਵੱਲ ਰਵਾਨਾ ਹੋ ਗਿਆ। ਹੁਣ ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ ਸੀ। ਇੱਕ ਦਿਨ ਫਜ਼ਲ ਨੂੰ ਪਤਾ ਚੱਲਿਆ ਕਿ ਉਹੀ ਧੋਖੇਬਾਜ਼ ਸੁਦਾਗਰ ਬਾਜ਼ਾਰ ਵਿੱਚ ਆਇਆ ਹੋਇਆ ਵਾ। ਫਜ਼ਲ ਸਮਝ ਗਿਆ ਕਿ ਇਹ ਨਕਲੀ ਸੁਦਾਗਰ ਨੂੰ ਹੁਣ ਆਪਣੇ ਅਗਲੇ ਸ਼ਿਕਾਰ ਦੀ ਤਲਾਸ਼ ਹੈ। ਉਹੀ ਗੱਲ ਹੋਈ। ਸੁਦਾਗਰ ਨੇ ਆਵਾਜ਼ ਲਗਾਈ ਕਿ ਮੈਨੂੰ ਇੱਕ ਭਲੇ ਆਦਮੀ ਦੀ ਤਲਾਸ਼ ਹੈ। ਚਾਲੀ ਦਿਨਾਂ ਤੱਕ ਕੋਈ ਕੰਮ ਨਹੀਂ ਕਰਨਾ। ਇਕਤਾਲਵੇਂ ਦਿਨ ਬਸ ਦੋ ਘੰਟਿਆਂ ਦਾ ਇੱਕ ਕੰਮ ਆ, ਉਹ ਕਰਨਾ ਪਵੇਗਾ। ਜਿਸ ਨੂੰ ਵੀ ਮਨਜ਼ੂਰ ਹੋਵੇ ਉਸ ਨੂੰ ਮੈਂ ਮਹੀਨੇ ਦੇ ਪੰਜਾਹ ਸੋਨੇ ਦੇ ਸਿੱਕੇ ਦੇਵਾਂਗਾ। ਫਜ਼ਲ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਉਹ ਆਪਣਾ ਭੇਸ ਬਦਲ ਕੇ ਉਸ ਸੁਦਾਗਰ ਦੇ ਕੋਲ ਗਿਆ ਤੇ ਬੋਲਿਆ, ਜਨਾਬ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਆ, ਮੈਨੂੰ ਕੰਮ ਤੇ ਰੱਖ ਲਵੋ ਜੀ। ਸੁਦਾਗਰ ਫਜ਼ਲ ਨੂੰ ਬਿਲਕੁਲ ਵੀ ਨਾ ਪਹਿਚਾਣ ਸਕਿਆ ਤੇ ਫੌਰਨ ਉਸਨੇ ਪੰਜਾਹ ਸੋਨੇ ਦੇ ਸਿੱਕੇ ਫਜ਼ਲ ਨੂੰ ਦੇ ਦਿੱਤੇ ਤੇ ਉਸ ਨੂੰ ਨਾਲ ਲੈ ਕੇ ਚੱਲ ਪਿਆ। ਚਾਲੀ ਦਿਨ ਗੁਜ਼ਰੇ। ਇਕਤਾਲਵੇਂ ਦਿਨ ਸੁਦਾਗਰ ਬੋਲਿਆ ਵੀ ਅਸਤਬਲ ਵਿੱਚ ਮੇਰਾ ਇੱਕ ਘੋੜਾ ਵਾ ਬੰਨਿਆ ਤੇ ਉਸ ਦੇ ਕੋਲ ਇੱਕ ਬੋਰੀ ਪਈ ਹੋਈ ਆ, ਉਹ ਘੋੜੇ ਤੇ ਲੱਦ ਕੇ ਮੇਰੇ ਕੋਲ ਲੈ ਕੇ ਆ ਜਾ। ਫਜ਼ਲ ਫੌਰਨ ਅਸਤਬਲ ਵਿੱਚ ਗਿਆ, ਬੋਰੀ ਘੋੜੇ ਤੇ ਲੱਦੀ ਤੇ ਸੁਦਾਗਰ ਕੋਲ ਲੈ ਆਇਆ। ਸੁਦਾਗਰ ਬੋਲਿਆ, ਬਹੁਤ ਵਧੀਆ ਮੇਰੇ ਦੋਸਤ, ਹੁਣ ਆਪਾਂ ਨਦੀ ਦੇ ਕੋਲ ਪਹਾੜ ਦੀ ਇੱਕ ਚੋਟੀ ਕੋਲ ਜਾਣਾ ਏ। ਫਜ਼ਲ ਬੋਲਿਆ, ਜਿਵੇਂ ਤੁਹਾਡਾ ਹੁਕਮ ਜੀ। ਤੇ ਉਹ ਦੋਨੋਂ ਪਹਾੜ ਵੱਲ ਨੂੰ ਚੱਲ ਪਏ। ਜਦੋਂ ਉਹ ਨਦੀ ਕੋਲ ਪਹੁੰਚੇ ਤਾਂ ਸੁਦਾਗਰ ਬੋਲਿਆ ਕਿ ਇੱਥੇ ਰੁਕ, ਇਹ ਬੋਰੀ ਨੂੰ ਖੋਲ, ਇਸ ਵਿੱਚ ਇੱਕ ਗਾਂ ਦੀ ਖੱਲ ਹੋਵੇਗੀ, ਉਸ ਨੂੰ ਬਾਹਰ ਕੱਢ। ਫਜ਼ਲ ਨੇ ਬੋਰੀ ਖੋਲੀ ਤੇ ਖੱਲ ਨੂੰ ਬਾਹਰ ਕੱਢਿਆ। ਹੁਣ ਸੁਦਾਗਰ ਬੋਲਿਆ, ਮੈਂ ਵੇਖਣਾ ਏ ਕਿ ਇਹ ਖੱਲ ਕਿੰਨੀ ਕੁ ਵੱਡੀ ਆ, ਇਸ ਲਈ ਤੂੰ ਇਸ ਦੇ ਵਿੱਚ ਦਾਖਲ ਹੋ ਜਾ। ਇਸ ਵਾਰ ਫਜ਼ਲ ਬੋਲਿਆ, ਮਾਲਿਕ ਮੁਆਫ ਕਰਨਾ, ਮੈਨੂੰ ਪਤਾ ਨਹੀਂ ਇਹ ਕਿੱਦਾਂ ਕਰਨਾ ਏ। ਜੇਕਰ ਤੁਸੀਂ ਇੱਕ ਵਾਰ ਇਹ ਕਰਕੇ ਦਿਖਾ ਦਵੋ ਤਾਂ ਮੈਂ ਜ਼ਰੂਰ ਸਿੱਖ ਜਾਵਾਂਗਾ। ਸੁਦਾਗਰ ਬੋਲਿਆ, ਠੀਕ ਹੈ, ਇਸ ਵਿੱਚ ਕਿਹੜੀ ਵੱਡੀ ਗੱਲ ਏ। ਇਹ ਕਹਿ ਕੇ ਸੁਦਾਗਰ ਖੱਲ ਦੇ ਅੰਦਰ ਦਾਖਲ ਹੋ ਗਿਆ। ਜਿਵੇਂ ਹੀ ਸੁਦਾਗਰ ਖੱਲ ਦੇ ਵਿੱਚ ਦਾਖਲ ਹੋਇਆ ਤਾਂ ਨਾਲ ਹੀ ਫਜ਼ਲ ਨੇ ਖੱਲ ਨੂੰ ਬੰਨ੍ਹ ਦਿੱਤਾ। ਥੋੜੀ ਦੇਰ ਬਾਅਦ ਉਸੇ ਤਰ੍ਹਾਂ ਦੋ ਪਰਿੰਦੇ ਆਏ ਤੇ ਖੱਲ ਸਮੇਤ ਸੁਦਾਗਰ ਨੂੰ ਆਪਣੇ ਪੰਜਿਆਂ ਨਾਲ ਚੁੱਕ ਕੇ ਪਹਾੜ ਦੀ ਚੋਟੀ ਤੇ ਲੈ ਗਏ। ਉੱਥੇ ਪਹੁੰਚ ਕੇ ਪਰਿੰਦਿਆਂ ਨੇ ਖੱਲ ਨੂੰ ਨੋਚਣਾ ਸ਼ੁਰੂ ਕੀਤਾ ਤੇ ਸੁਦਾਗਰ ਬਾਹਰ ਆ ਗਿਆ। ਸੁਦਾਗਰ ਦੀਆਂ ਹਵਾਈਆਂ ਉੱਡ ਗਈਆਂ, ਉਹਨੂੰ ਤੇ ਸਮਝ ਕੁਛ ਨਾ ਲੱਗੇ। ਉਹ ਗੁੱਸੇ ਦੇ ਵਿੱਚ ਚਲਾਉਣ ਲੱਗਿਆ। ਥੱਲਿਓਂ ਫਜ਼ਲ ਬੋਲਿਆ, ਓਏ ਧੋਖੇਬਾਜ਼ ਬੇਰਹਿਮ ਦਿਲ ਇਨਸਾਨ, ਮੈਂ ਉਹੀ ਫਜ਼ਲ ਹਾਂ ਜਿਹਨੂੰ ਤੂੰ ਕੁਝ ਸਮਾਂ ਪਹਿਲਾਂ ਐਸੇ ਪਹਾੜੀ ਦੀ ਚੋਟੀ ਉੱਪਰ ਬਿਨਾਂ ਕਿਸੇ ਮਦਦ ਦੇ ਛੱਡ ਦਿੱਤਾ ਸੀ।
ਤੇ ਰੱਬ ਦੀ ਰਹਿਮਤ ਨਾਲ ਮੈਂ ਥੱਲੇ ਉਤਰਨ ਦਾ ਰਸਤਾ ਲੱਭ ਲਿਆ ਵਾ ਤੇ ਜਿੰਦਾ ਵਾਪਸ ਆ ਗਿਆ ਹਾਂ। ਹੁਣ ਜਿਵੇਂ ਮੈਂ ਕਹਿ ਰਿਹਾ ਵਾਂ ਕਿ ਮੈਨੂੰ ਥੱਲੇ ਉਤਰਨ ਦਾ ਰਸਤਾ ਪਤਾ ਵਾ, ਤਾਂ ਇਸ ਲਈ ਜੇਕਰ ਤੂੰ ਥੱਲੇ ਉਤਰਨਾ ਵਾ ਤਾਂ ਹੀਰੇ ਤੇ ਜਵਾਹਰ ਮੇਰੇ ਵੱਲ ਸੁੱਟ, ਮੈਂ ਤੈਨੂੰ ਥੱਲੇ ਉਤਰਨ ਦਾ ਰਸਤਾ ਦੱਸ ਦਿਆਂਗਾ। ਤਾਂ ਮਕਾਰ ਸੌਦਾਗਰ ਨੂੰ ਆਪਣੀ ਜਾਨ ਬਚਾਉਣ ਦੀ ਪਈ ਹੋਈ ਸੀ। ਸੌਦਾਗਰ ਫੌਰਨ ਖਜ਼ਾਨਾ ਥੱਲੇ ਸੁੱਟਣ ਲੱਗਿਆ। ਜਦੋਂ ਫਜ਼ਲ ਨੇ ਆਪਣਾ ਥੈਲਾ ਪੂਰਾ ਭਰ ਲਿਆ ਤਾਂ ਸੌਦਾਗਰ ਬੋਲਿਆ, ਮੈਂ ਤੈਨੂੰ ਖਜ਼ਾਨਾ ਦੇ ਦਿੱਤਾ, ਹੁਣ ਤੂੰ ਮੈਨੂੰ ਥੱਲੇ ਉਤਰਨ ਦਾ ਰਸਤਾ ਦੱਸ, ਮੈਂ ਥੱਲੇ ਉਤਰ ਸਕਾਂ। ਫਜ਼ਲ ਬੋਲਿਆ ਕਿ ਸੱਚ ਤਾਂ ਇਹ ਵੇ ਕਿ ਪਹਾੜ ਦੀ ਇਸ ਚੋਟੀ ਤੋਂ ਥੱਲੇ ਉਤਰਨ ਦਾ ਕੋਈ ਵੀ ਰਸਤਾ ਨਹੀਂ ਹੈਗਾ। ਜਾਂ ਤਾਂ ਤੂੰ ਉੱਥੇ ਹੀ ਮਰ ਜਾ ਤੇ ਜਾਂ ਫਿਰ ਤੂੰ ਨਦੀ ਵਿੱਚ ਛਾਲ ਮਾਰ ਦੇ, ਹੁਣ ਫੈਸਲਾ ਤੇਰੇ ਹੱਥ ਵਿੱਚ ਆ। ਇਹ ਕਹਿ ਕੇ ਫਜ਼ਲ ਉੱਥੋਂ ਚਲਿਆ ਗਿਆ। ਸੌਦਾਗਰ ਨਦੀ ਵੱਲ ਭੱਜਿਆ ਤੇ ਥੱਲੇ ਛਾਲ ਮਾਰ ਦਿੱਤੀ। ਨਦੀ ਵਿੱਚ ਡਿੱਗਦੇ ਹੀ ਫੌਰਨ ਮਛਲੀਆਂ ਉਸ ਦੇ ਵੱਲ ਵਧੀਆਂ ਤੇ ਮਿੰਟਾਂ ਵਿੱਚ ਹੀ ਉਸ ਦੀ ਸਫਾਈ ਕਰ ਦਿੱਤੀ। ਦੂਸਰੇ ਪਾਸੇ ਫਜ਼ਲ ਸਾਰਾ ਮਾਲ ਲੈ ਕੇ ਘਰ ਆ ਗਿਆ ਤੇ ਆਪਣੀ ਇੱਕ ਵਧੀਆ ਜ਼ਿੰਦਗੀ ਗੁਜ਼ਾਰਨ ਲੱਗਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਆ? comment ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ।